ਹਾਂ, ਕਿਆ ਬਾਤ ਹੈ।
ਇੱਕ ਇੱਕ ਨੰਬਰ। ਲਓ, ਇਸ ਸਮੇਂ ਚੜ੍ਹਦੀ ਵਰੇ ਇੱਕ ਪਾਸੇ ਜੱਗਾ ਚਿੱਟੀ ਵਾਲਾ ਗੋਲਡਨ ਬੁਆਏ, ਪਰ ਦੇਖਦੇ ਆਂ ਵੀ ਮੁੰਡਾ ਭੱਜ ਤੁਰਿਆ, ਭੱਜ ਤੁਰਿਆ, ਭੱਜ ਤੁਰਿਆ, ਭੱਜ ਤੁਰਿਆ। ਆਓ ਇਸ ਸਮੇਂ ਫੇਰ ਹੰਦਿਆਂ ਦੇ ਲਾਗੇ ਜਾ ਕੇ ਜੱਦੋਜਹਿਦ ਤੇ ਬੱਬਲ ਸੰਗਰੂਰ ਦੇ ਐਕਸ਼ਨ ਦੇਖਣ ਵਾਲੇ ਆ, ਐਕਸ਼ਨ ਨਾਲੇ ਰਾਜੇ ਸੰਘੇ ਦੇ। ਆਓ ਖਿੱਚ ਲੈ ਨੌਜਵਾਨਾ, ਆਓ ਸਮਾਂ ਬੀਤ ਗਿਆ, ਸਮਾਂ ਬੀਤ ਗਿਆ। ਸ਼ਾਨਦਾਰ ਨੰਬਰ ਜਿਹੜਾ ਇਸ ਸਮੇਂ
ਆਈਫੋਨ 15 ਦੇ ਨਾਲ ਕੀਤਾ ਜਾਊਗਾ। ਤੇਰੇ ਵਾਸਤੇ ਵੀ ਮੁਬਾਰਕਬਾਦ ਹੈ। ਸੋ ਬਹੁਤ ਬਹੁਤ ਧੰਨਵਾਦ ਲਾਲੀ, ਸਾਡੇ ਵੀਰ ਲਾਲੀ ਡਿਮਾਂਡ ਰੇਲਿੰਗ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਖੇਡ ਕਬੱਡੀ ਨਾਲ ਜੁੜੀਏ ਜੀ। ਹੁਣ ਰੇਡ ਜੱਫੇ ਦੀ ਗੱਲ ਹੋ ਜਾਵੇ, ਮੈਦਾਨ ਦੀ ਗੱਲ ਹੋ ਜਾਵੇ, ਹੋਰ ਵਧੀਆ। ਲਓ ਦੂਸਰੇ ਪਾਸੇ ਕੌਣ? ਇੱਕ ਪਾਸੇ ਨਾਥ ਔਰ ਸਰਗੋਧੇ ਵਾਲਾ, ਸਰਗੋਧੇ ਵਾਲਾ ਅਬੈਦੁੱਲਾ ਰਾਜਪੂਤ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਹੁੱਲੇ ਹੁਲਾਰੇ ਕਬੱਡੀ ਕਬੱਡੀ ਹੋਈ ਪਈ। ਨਹੀਂ ਰੀਸਾਂ, ਆ ਕਮਾਲ ਦਾ ਜੱਫਾ। ਨੰਬਰ ਜਿੱਧਰ ਵੀ ਜਾਊ, ਤਾੜੀਆਂ, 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 ਤਾੜੀਆਂ। ਹੇ, ਹਾ, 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 ਹਾ। ਓ ਵਾਹ, ਨਹੀਂ ਰੀਸਾਂ।
ਉਹ ਤੋਂ ਬਲੈਤ ਚੰਗਾ ਲੱਗੇ ਮੇਰੇ ਆੜੀਆ, ਮਿੱਤਰਾਂ ਦੇ ਪੱਲੇ ਬਸ ਰਹਿ ਗਈਆਂ ਦਿਹਾੜੀਆਂ, ਲੱਗਣੀਆਂ ਬਹੁਤੀਆਂ ਤਾਂ ਗੱਲਾਂ ਤੈਨੂੰ ਮਾੜੀਆਂ, ਉਮਰਾਂ ਤੋਂ ਪਹਿਲਾਂ ਇੱਥੇ ਚਿੱਟੀਆਂ ਨੇ ਦਾੜ੍ਹੀਆਂ, ਉਮਰਾਂ ਤੋਂ ਪਹਿਲਾਂ ਇੱਥੇ ਚਿੱਟੀਆਂ ਨੇ ਦਾੜ੍ਹੀਆਂ। ਖੇਤੀਬਾੜੀ ਕਰੀ ਪਿੰਡ ਹੱਡ ਤੋੜ ਕੇ, ਵੱਡੇ ਵੱਡੇ ਕੰਡੇ ਸਭ ਕੱਢ ਕੇ ਆਏ ਆ, ਜੰਮੇ ਪਲੇ ਜਿੱਥੇ ਪਿੰਡ ਛੱਡ ਕੇ ਆਏ ਆ, ਆਕੜਾਂ ਦਿਮਾਗ ਵਿੱਚੋਂ ਕੱਢ ਕੇ ਆਏ ਆ, ਕੱਢ।
ਸੀਹਾ ਦੋਂਦ ਵਾਲਾ ਨਾਥ ਵਧਦਾ ਹੋਇਆ ਕਬੱਡੀ ਖਿਡਾਰੀ। ਨਾਥ ਦੀ ਰੇਡ ਪਈ ਹੋਈ, ਹਮਲਾ ਕੀਤਾ ਹੈ ਨਾਥ ਦਾ। ਔਰ ਦੂਸਰੇ ਪਾਸੇ ਆ ਨੌਜਵਾਨ ਕੋਸ਼ਿਸ਼ ਕਰਦਾ ਹੋਇਆ ਅਬੈਦੁੱਲਾ ਰਾਜਪੂਤ, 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 ਰਾਜਪੂਤ। ਆ ਸਰਗੋਧੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਪੁਆਇੰਟ ਨਾਥ ਆਪਣੀ ਟੀਮ ਦੇ। ਹਾ, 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 ਕਿਆ ਬਾਤ ਹੈ, ਕਿਆ ਬਾਤ ਹੈ, ਕੁਝ ਬਾਤ ਹੈ, ਕਮਾਲ ਕਰਦਾ ਹੋਇਆ। ਤੇ ਇੱਕ ਵਾਰੀ ਆਓ, ਆਓ, ਹਾ, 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 ਬੱਲੇ, ਆ ਬੱਲੇ, ਆ ਫਿਰਦਾ ਗੰਡਾਸਾ, ਆ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਗਈ। ਨਹੀਂ ਸਾਹਿਬ ਅਬਦੁੱਲਾ ਰਾਜਪੂਤ, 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 ਹੇ, ਹਾ, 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 ਕਿਆ ਬਾਤ ਹੈ। ਬੱਲੇ ਬੱਲੇ ਹੋ ਗਈ, ਐਨ ਬੱਲੇ ਬੱਲੇ ਹੋ ਗਈ। ਕਮਾਲ ਕਰਦਾ ਹੋਇਆ ਮੁੰਡਾ, ਕਿਹਦੀ ਹਿੱਕ ਦੇ ਵਿੱਚ ਵੱਜੂਗਾ, ਸਮੇਂ ਨੇ ਫੈਸਲਾ ਕਰਨਾ ਹੈ। ਅੱਗੇ ਵਧ ਕੇ ਕੀਤਾ ਹਮਲਾ, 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 ਹਮਲਾ ਕੀਤਾ ਹੋਇਆ ਇਸ ਨੌਜਵਾਨ ਦਾ। ਅਬੈਦੁੱਲਾ ਰਾਜਪੂਤ ਕਰਦਾ ਕੋਸ਼ਿਸ਼ ਟੱਕਣ ਦੀ। ਹੇ ਕਬੱਡੀ, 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 ਹੇ ਆ, ਹਾ, ਹਾ, ਹਾ।